ਬਗੈਰ ਗਿਆਨ ਤੇ, ਸ਼ੁੱਧ ਗਿਆਨ ਤੇ, ਤਤ ਗਿਆਨ ਤੇ ਕੋਈ ਪ੍ਰਸੰਗ ਹੋਰ ਛੇੜਦੀ ਹੋਈ ਨਹੀਂ, ਹੋਰ ਕੋਈ ਪ੍ਰਸੰਗ ਨਹੀਂ, ਵੇਦ ਪ੍ਰਸੰਗੀ ਹੈ। ਹੁਣ ਇੱਥੇ ਵੀ ਵੇਦ ਆ ਗਿਆ, ਵੇਦ ਦਾ ਪ੍ਰਸੰਗ ਹੈ ਸਿਰਫ, ਬ੍ਰਹਮ ਗਿਆਨ ਦਾ ਪ੍ਰਸੰਗ, ਹੋਰ ਪ੍ਰਸੰਗ ਕੋਈ ਨਹੀਂ, ਵੇਦ ਪ੍ਰਸੰਗੀ।
ਤੇਜ ਤੁਰੰਗੀ,
ਇਹ ਸਾਰਾ ਵੇਦ ਪ੍ਰਸੰਗ ਹੈ, Dasam Granth ਵੀ ਇਹ ਵੇਦ ਪ੍ਰਸੰਗ ਹੈ। ਆਤਮਾ ਹੀ ਹੈ, ਬੁਰੇ ਪਾਸੇ ਨੂੰ ਜਾਂਦੀ ਉਹ ਵੀ ਆਤਮਾ, ਚੰਗੇ ਪਾਸੇ ਨੂੰ ਜਾਂਦੀ ਉਹ ਵੀ ਆਤਮਾ, ਭਲਾਈ ਕਰਦੀ ਉਹ ਵੀ ਆਤਮਾ, ਬੁਰਾਈ ਕਰਦੀ ਉਹ ਵੀ ਆਤਮਾ। ਆਤਮਾ ਨੂੰ ਰੀਡ ਕੀਤਾ ਨਾ, ਸਰੀਰ ਤਾਂ ਚਲਾਇਆ ਚੱਲਦਾ, ਬੈਠੀ ਤਾਂ ਅੰਦਰ ਆਤਮਾ, ਜ਼ੁਲਮ ਕਰਦੀ ਉਹ ਵੀ ਆਤਮਾ, ਪੁੰਨ ਭਲਾ ਕਰਦੀ ਉਹ ਵੀ ਆਤਮਾ। ਕਰ ਜੋ ਕੁਛ ਰਹੀ ਆਤਮਾ ਹੀ ਕਰ ਰਹੀ ਹੈ। ਸੋਚ ਰਿਹਾ ਆਦਮੀ ਆਤਮਾ ਦੇ ਲੈਵਲ ਤੇ, ਜੋ ਸੋਚ ਰਿਹਾ ਉਹੀ ਕਰ ਰਿਹਾ, ਕਰਨ ਦੀ ਕੋਸ਼ਿਸ਼ ਕਰ ਰਿਹਾ, ਸਿਰੇ ਚੜ੍ਹਦਾ ਨਾ ਚੜ੍ਹਦਾ ਉਹ ਅਲੱਗ ਗੱਲ ਹੈ। ਸਾਰੀ ਕਿਰਤ ਆਤਮਾ ਦੇ ਸਿਰ ਤੇ ਹੈ, ਸਰੀਰ ਦਾ ਤਾਂ ਦੁਆਰਾ ਕਰਦੇ ਹਾਂ ਅਸੀਂ ਕੰਮ। ਜੇ ਮਿਸਤਰੀ ਆ, ਹੁਣ ਔਜ਼ਾਰ ਨਾ ਹੋਣ ਮਿਸਤਰੀ ਕੀ ਕਰੂਗਾ? ਹੁਣ ਆਦਮੀ ਹੈਗਾ, ਜੇ ਉਹਦੇ ਹੱਥ ਵੱਢੇ ਨੇ ਕਿਵੇਂ ਚੱਕ ਲੂਗਾ ਕੋਈ ਚੀਜ਼, ਕਿਵੇਂ ਕੋਈ ਪਲਾਸ ਫੜ ਲੂਗਾ ਉਹ, ਜੇ ਉਹਦੇ ਹੱਥ ਨਹੀਂ ਹੈ? ਤੇ ਇਹਦਾ ਮਤਲਬ ਹੱਥ ਤਾਂ ਇੱਕ ਮਸ਼ੀਨ ਹੋਇਆ ਨਾ, ਇਹ ਤਾਂ ਮਸ਼ੀਨ ਹੋਇਆ, ਸਰੀਰ ਤਾਂ ਮਸ਼ੀਨ ਹੈ ਇੱਕ, ਕਰਨ ਵਾਲੀ ਆਤਮਾ।
ਤੇਜ ਤੁਰੰਗੀ,
ਤੇਜ ਤੁਰੰਗੀ, ਜਿਹੜੀ ਤੋਰ ਹੈ ਤੇਰੀ, ਤੁਰੰਗ ਵੈਸੇ ਘੋੜੇ ਨੂੰ ਵੀ ਕਹਿੰਦੇ ਨੇ ਤੁਰੰਗੀ, ਜਿਹੜੀ ਤੇਰੀ ਚਾਲ ਹੈ ਬਹੁਤ ਤੇਜ਼ ਹੈ, ਤੁਰਨ ਦੀ ਸੈਂਸ ਵਿੱਚ ਹੈ ਤੁਰੰਗੀ। ਘੋੜੇ ਦੀ ਬਹੁਤ ਜ਼ਿਆਦਾ ਚਾਲ ਨਹੀਂ ਹੁੰਦੀ ਜੇ ਤੁਸੀਂ ਕਹੋ, ਇਹਦੇ ਨਾਲੋਂ ਹੋਰ ਵੀ ਬਹੁਤ ਜਾਨਵਰ ਨੇ ਜਿਹੜੇ ਤੇਜ਼ ਭੱਜਦੇ ਨੇ। ਤੇਰੀ ਚਾਲ ਤੁਰਨ ਦੀ ਜਿਹੜੀ ਸ਼ਕਤੀ ਹੈ ਨਾ, ਚਾਲ ਭੱਜਣ ਦੀ ਬਹੁਤ ਤੇਜ਼ ਹੈ।
ਖੰਡ ਅਸਰੰ,
ਖੰਡ ਅਸਰੁੰਗ, ਬਸ ਐ ਸਮਝ ਲਓ ਜਿਹੜੇ ਅਸੁਰ ਨੇ ਨਾ, ਜਿਹੜੇ ਹੁਕਮ ਦੇ ਵਿਰੋਧ ਕਰਨ ਵਾਲੇ ਨੇ, ਔਗਣ ਨੇ, ਉਹਨਾਂ ਨੂੰ ਤਾਂ ਦੋ ਕਦਮ ਨਹੀਂ ਹਿੱਲਣ ਦਿੰਦੀ, ਜਾ ਕੇ ਸਿਰ ਚੜ੍ਹ ਕੇ ਢਾਹ ਲੈਂਦੀ। ਇਹ ਬਹੁਤ ਤੇਜ਼ ਭੱਜਣ ਵਾਲਾ ਥੋੜਾ ਭੱਜਣ ਵਾਲੇ ਨੂੰ ਤਾਂ ਦੋ ਕਦਮ ਨਹੀਂ ਜਾਣ ਦਿੰਦਾ। ਐ ਜਿਹੜੇ ਅਸੁਰ ਨੇ, ਆਸੁਰੀ ਸ਼ਕਤੀਆਂ ਨੇ, ਸੱਚ ਦੇ ਵਿਰੋਧੀ ਸ਼ਕਤੀਆਂ ਨੇ, ਉਹਨਾਂ ਨੂੰ ਐ ਮਾਰ ਲੈਂਦੀ ਹੈ, ਦੱਬ ਲੈਂਦੀ ਹੈ, ਘੇਰ ਲੈਂਦੀ ਹੈ। ਹਾਂਜੀ।
ਜੈ ਜੈ ਹੋਸੀ ਮਹਿਖਾਸੁਰ ਮਰਦਨ, ਆਦ ਅਨਾਦਿ ਅਗਾਧ ਉਰਦੰ।
ਆਦ ਤੋਂ ਲੈ ਕੇ ਤੂੰ ਅਨਾਦੀ ਹੈ, ਸ਼ੁਰੂ ਤੋਂ ਹੀ ਤੈਨੂੰ ਅਨਾਦੀ ਕਹਿੰਦੇ ਨੇ। ਇਹ ਨਹੀਂ ਵੀ ਹੁਣ ਕਹਿਣ ਲੱਗੇ ਨੇ, ਸ਼ੁਰੂ ਤੋਂ ਕਹਿੰਦੇ ਨੇ ਵੀ ਇਹ ਅਨਾਦੀ ਹੈ, ਇਹਦਾ ਆਦ ਕੋਈ ਨਹੀਂ, ਇਹ ਕਿਤੋਂ ਨਹੀਂ ਪੈਦਾ ਹੋਈ ਸ਼ਕਤੀ, ਆਤਮਾ ਨਹੀਂ ਕਿਤੋਂ ਪੈਦਾ ਹੋਈ ਹੋਈ। ਆਦ ਤੋਂ ਲੈ ਕੇ ਮੰਨਿਆ ਜਾਂਦਾ ਹੈ, ਸ਼ੁਰੂ ਤੋਂ ਲੈ ਕੇ ਮੰਨੀ ਗਈ ਹੈ ਗੱਲ ਕਿ ਇਹ ਅਨਾਦੀ ਹੈ, ਤੂੰ ਅਨਾਦੀ ਹੈ। ਹੁਣ ਤੋਂ ਹੀ ਲੋਕ ਮੰਨਦੇ ਨੇ।
ਅਗਾਧ ਉਰਦੰ।
ਅਗਾਧ ਹੈ, ਅਗਾਧ ਕਿਹਾ ਮਨੁੱਖੀ ਬੁੱਧੀ ਤੋਂ ਪਰੇ ਹੈ, ਇਹਨੂੰ ਸਮਝਣਾ ਮਨੁੱਖੀ ਬੁੱਧੀ ਤੋਂ ਪਰੇ ਹੈ, ਇਹਨੂੰ ਸਮਝਣਾ।
ਉਰਦੰ।
ਉਰਦਮ ਸਭ ਕੁਝ ਪਲਟ ਦਿੰਦੀ ਹੈ ਇਹ, ਜਦ ਆਉਂਦੀ ਹੈ, ਪ੍ਰਗਟ ਹੁੰਦੀ, ਸਭ ਕੁਝ ਪਲਟਿਆ ਜਾਂਦਾ ਹੈ। ਜੋ ਲੋਕਾਂ ਦੀ ਸੋਚ ਹੈ ਨਾ, ਉਹ ਤੋਂ ਉਹਨੂੰ ਪਲਟ ਕੇ ਰੱਖ ਦਿੰਦੀ ਹੈ, ਉਥਲ ਪੁਥਲ ਕਰ ਦਿੰਦੀ ਹੈ ਸਭ ਕੁਝ।
ਘੰਟਕਾ ਬਿਰਾਜੈ ਰਣ ਝੁਣ ਬਾਜੈ।
ਰੁਣ ਝੁਣ
ਘੰਟਕਾ ਬਿਰਾਜੈ ਰੁਣ ਝੁਣ ਬਾਜੈ।
ਕੰਟਕਾ ਵਰਾਜੈ, ਤੇਰਾ ਜਿਹੜਾ ਹਿਰਦਾ ਹੈ ਨਾ, ਸਮਝ ਲਓ ਘੜਿਆਲ ਹੈ, ਕੰਟਕਾ ਹੈ,
ਘੰਟਕਾ ਬਿਰਾਜੈ ਰੁਣ ਝੁਣ ਬਾਜੈ।
ਕੰਟਕਾ ਵਰਾਜੈ।
ਭਰਮ
ਜਦ ਕੰਟਕਾ ਦੇ ਵਿੱਚੋਂ ਸ਼ਬਦ ਪੈਦਾ ਹੁੰਦਾ ਨਾ, ਹਿਰਦੇ ਵਿੱਚੋਂ ਸ਼ਬਦ ਪੈਦਾ ਹੁੰਦਾ ਨਾ, ਤਾਂ ਬਾਹਰ ਗੱਲਾਂ ਹੋਣ ਲੱਗ ਜਾਂਦੀਆਂ ਨੇ। ਜਦ ਬੱਦਲ ਗਰਜਦਾ ਹੈ ਨਾ, ਤਾਂ ਮੋਰ ਬੋਲਦੇ ਨੇ, ਮੋਰੀ ਰੁਣ ਚੁਣ ਲਾਇਆ, ਸਾਵਣ ਆਇਓ ਰੀ ਸਖੀ, ਮੋਰੀ ਰੁਣ ਚੁਣ, ਹਾਂ ਭੈਣੇ ਸਾਵਣ ਆਇਆ, ਮੋਰੀ ਰੁਣ ਚੁਣ।
ਲਾਇਆ ਭੈਣੇ ਸਾਹਮਣੇ ਆਇਆ।
ਜਿਹੜੇ ਗੁਰਮੁਖ ਨੇ ਉਹ ਵੀ ਬੋਲਣ ਲੱਗ ਜਾਂਦੇ ਨੇ, ਪਹਿਲਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਕੀ ਬੋਲਣਾ। ਜਿਵੇਂ ਬੱਦਲ ਗਰਜਦਾ ਮੋਰ ਬੋਲਦੇ ਨੇ ਨਾ, ਇਵੇਂ ਜਦੋਂ ਬ੍ਰਹਮ ਗਿਆਨ ਪੈਦਾ ਹੁੰਦਾ ਗੁਰਮੁਖ ਵੀ ਥੋੜ੍ਹੀ ਥੋੜ੍ਹੀ ਗੱਲ ਕਰਨ ਲੱਗ ਜਾਂਦੇ ਨੇ, ਜਿੰਨੀ ਕੁ ਸੁਣ ਲੈਂਦੇ ਨੇ। ਕੁਛ ਤਾਂ ਪਹਿਲਾਂ ਉਹਨਾਂ ਨੂੰ ਪਤਾ ਹੀ ਹੁੰਦਾ, ਪਰ ਜਿੱਥੇ ਕਿ ਨਹੀਂ ਪਤਾ ਹੁੰਦਾ ਸਮਝ ਆ ਜਾਂਦੀ ਹੈ। ਉਹ ਮੋਰਾਂ ਵਾਂਗੂ ਕੁਛ ਨਾ ਕੁਛ ਇੱਕ ਦੂਏ ਨਾਲ ਚੁੰਝ ਮਾਰ ਕੇ ਸਮਝਾਉਣ ਲੱਗ ਜਾਂਦੇ ਨੇ, ਉਹ ਵੀ ਗੱਲ ਕਰਨ ਲੱਗ ਜਾਂਦੇ ਨੇ। ਮੋਰੀ ਤਾਂ ਹੈ, ਮੋਰਾਂ ਦਾ ਮਤਲਬ ਹੈ ਮੋਰ ਨਹੀਂ ਹਨ। ਮੋਰੀ ਕਿਹਨੇ ਕਿਹਾ?
ਮੋਰੀ ਆਵਾਜ਼ ਸੱਚਖੰਡ ਤੋਂ ਆਈ ਹੋਈ ਹੈ, ਵਿਵੇਕ ਬੁੱਧੀ ਦੀ ਆਵਾਜ਼ ਹੈ। ਜਿਹੜੇ ਕਹਿੰਦੀ ਮੇਰੇ ਨੇ, ਉਹ ਬੋਲਣ ਲੱਗਦੇ ਨੇ।
ਮੋਰੀ
ਗੋਰੀ ਮੇਰੇ ਮੋਰ ਮੋਰ ਕਰਤ ਅਧਕਲਾੜ ਤਰ।
ਆਹ ਤਾਂ ਗਲਾਂਡ ਧਰ।
ਜਿਹੜੇ ਕਹਿੰਦੀ ਮੇਰੇ ਨੇ ਨਾ, ਉਹ ਮੇਰੀ ਬੋਲੀ ਸਮਝ ਕੇ ਬੋਲੀ ਬੋਲਣ ਲੱਗ ਜਾਂਦੇ, ਮਾਂ ਦੀ ਬੋਲੀ ਬੋਲਣ ਲੱਗ ਜਾਂਦੇ ਨੇ ਜਵਾਕ। ਮਾਂ ਦੀ ਬੋਲੀ ਬੋਲਦੇ ਨੇ, ਚਾਹੇ ਤੋਤਲੀ ਬੋਲਦੇ ਨੇ। ਇਸੇ ਨੂੰ ਤੋਤਲੀ ਕਿਹਾ ਹੋਇਆ, ਉਹ ਪਿੱਛੇ ਤੋਤਲੀ ਕਿਹਾ ਨਾ ਚੰਡੀ ਚਰਿੱਤਰ ਚ, ਇਹੀ ਤੋਤਲੀ ਹੈ।
ਹਾਂ, ਪਿੱਛੇ ਆਏ ਚੰਡੀ ਚਰਿੱਤਰ ਚ।
ਉਹ ਤੋਤਲੀ ਬੋਲੀ ਬੋਲਣ ਲੱਗ ਜਾਂਦੇ ਨੇ ਮੋਰ। ਮੋਰਾਂ ਦੀ ਗੱਲ ਸਮਝਦਾ ਮੋਰਾਂ, ਦੇਖੋ ਨਿਆਣਿਆਂ ਦੀ ਗੱਲ ਨਿਆਣੇ ਨੂੰ ਸਮਝ ਆ ਜਾਂਦੀ ਹੈ, ਸਿਆਣੇ ਨੂੰ ਨਹੀਂ ਆਉਂਦੀ। ਨਿਆਣੇ ਇੱਕ ਦੂਏ ਦੀ ਗੱਲ ਸਮਝ ਲੈਂਦੇ ਨੇ, ਗੁੱਗੇ ਇੱਕ ਦੂਏ ਦੀ ਗੱਲ ਸਮਝ ਲੈਂਦੇ ਨੇ। ਤੋਤਲੀ ਬੋਲੀ 'ਚ ਮੋਰ ਵੀ ਬੋਲਣ ਲੱਗ, ਸਾਰੇ ਗੱਲ ਚੱਲ ਪੈਂਦੀ ਹੈ ਥੋੜੀ ਥੋੜੀ। ਸੱਚ ਦੀ ਗੱਲ ਸਾਰੇ ਹੀ ਚੱਲ ਪੈਂਦੀ ਹੈ ਥੋੜੀ ਥੋੜੀ। ਵੀ ਲੈ ਇਹ ਤਾਂ ਐਂ ਕਹਿੰਦੇ ਤੇ ਗੱਲ ਤਾਂ ਆਹ ਹੈ। ਹਾਂਜੀ,
ਘੰਟ ਕਾ ਬਿਰਾਜੈ ਰੁਨ ਝੁਣ ਬਾਜੈ,
ਘੰਟਕਾ ਬਰਾਜਾ ਜਿਹੜਾ ਤੇਰੇ ਹਿਰਦੇ 'ਚ ਘੰਟਾ ਨਾ, ਘੜਿਆਲ ਕਿਉਂ ਡਿਠੋ ਘੜਿਆਲ, ਪਵਨਾ ਬੋਲੇ ਗਗਨ ਗਰਜੈ। ਗਗਨ ਦਾ ਘੰਟਾ ਜਿੱਥੋਂ ਗਰਜਨ ਪੈਦਾ ਹੁੰਦੀ ਹੈ। ਜੋ ਮਨ ਬੋਲਦਾ ਹੈ, ਗਗਨ ਦੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਜਿਹੜੀ, ਉਹ ਆਵਾਜ਼ ਜਦ ਬਾਹਰ ਆਉਂਦੀ ਹੈ, ਕਾਸ਼ੀ ਤੇ ਧੁਨ ਉਪਜੈ। ਕਾਸ਼ੀ ਦੀ ਹੁੰਦੀ ਹੈ ਘੰਟੀ, ਹਿਰਦੇ ਚੋਂ ਧੁਨ ਪੈਦਾ ਹੁੰਦੀ ਹੈ। ਕਾਸ਼ੀ ਤੇ ਧੁਨ ਉਪਜੈ, ਧੁਨ ਕਾਸ਼ੀ ਜਾਏ। ਕਹਿੰਦਾ ਕਾਸ਼ੀ ਫੂਟੇ ਪੰਡਤਾ ਧੁਨ ਕਹਾਂ ਸਮਾਏ। ਵਿਚਾਰਾ ਪੰਡਤ ਕੀ ਦੱਸੇ, ਇਹ ਪੰਡਤ ਹੈ ਅਰਥ ਕਰਨ ਵਾਲੇ ਨੂੰ ਕੀ ਪਤਾ ਹੈ, ਇਹਨੂੰ ਕੀ ਪਤਾ ਕਿੱਥੋਂ ਧੁਨ ਪੈਦਾ ਹੁੰਦੀ ਹੈ, ਕਾਸ਼ੀ ਕੀ ਹੁੰਦੀ ਹੈ। ਇਹਨੇ ਤਾਂ ਆਪਣੀ ਕਾਸ਼ੀ ਉਹ ਬਣਾਇਆ ਹੋਇਆ ਸ਼ਹਿਰ। ਹਿਰਦੇ ਚੋਂ ਧੁਨ ਪੈਦਾ ਹੁੰਦੀ ਹੈ।
ਪਰੰਪੈ ਭਾਜੇ
ਪਰਮ ਪੈ ਭੱਜੈ, ਪਰਮ ਔਰ ਪੈ ਸੰਸਾਰ ਦੇ ਗੁਰਮੁਖਾਂ ਦੇ ਪਰਮ ਪੈ ਦੋ ਹੀ ਚੀਜ਼ਾਂ ਭੱਜ ਰਹੀਆਂ ਨੇ।
ਸੁਣਤ ਸੁਰੰ,
ਜਦ ਦੇਵਤੇ ਸੁਣਦੇ ਨੇ ਉਹਨਾਂ ਦੇ ਭੱਜ ਰਹੇ ਨੇ। ਸੁਣਤ ਸੁਰਮ, ਸੁਰਦਾ ਹੁੰਦਾ ਦੇਵਤੇ, ਦੇਵਤਿਆਂ ਨੂੰ ਤਾਂ ਲਾਭ ਹੋ ਰਿਹਾ ਇਹਦਾ। ਜਿਹੜੇ ਦੇਵਤੇ ਨਹੀਂ ਉਹਨਾਂ ਦੇ ਪਿੱਛੋਂ ਲੜ ਰਿਹਾ। ਨਾਮ ਸੁਣਤ ਜਨ ਬਿਛੂ ਦਸਾਨਾ, ਉਹਨਾਂ ਤੇ ਰਿਐਕਸ਼ਨ ਹੋਊਗਾ ਦੋਆਂ ਤੇ ਅਗਲੀ ਪੰਕਤੀਆਂ 'ਚ।
ਕਿਸਾਨਾਂ।
ਕੋਕਲ ਸੁਣ ਲਾਜੈ,
ਕੋਕਲ ਸੁਣ ਲਾਜੈ, ਜਿਹੜੇ ਬਹੁਤ ਰਸੀਲੇ ਗੀਤ ਗਾਉਣ ਵਾਲੇ ਸੀ ਨਾ, ਪਰ ਸੱਚ ਪੂਰਾ ਨਹੀਂ ਸੀ।
ਕੋਕਲ ਸੁਣ ਲਾਜੈ।
ਗੀਤ ਤਾਂ ਠੀਕ ਸੀ ਉਹਨਾਂ ਦੇ, ਪਰ ਪੂਰਾ ਗਿਆਨ ਨਹੀਂ ਸੀ, ਗਿਆਨ ਦੇ ਵਿੱਚ ਕਮੀ ਸੀ। ਭਾਵੇਂ ਭਜਨ ਨੇ, ਜਿਵੇਂ ਹਿੰਦੂ ਵੀ ਗਾਉਂਦੇ ਨੇ ਨਾ ਭਜਨ, ਪਰ ਉਹ ਗਿਆਨ ਤੱਤ ਪੂਰਾ ਨਹੀਂ ਹੁੰਦਾ।
ਇਹ ਗੀਤ ਨੂੰ ਸੁਣ ਕੇ ਉਹਨਾਂ ਨੂੰ ਵੀ ਲੱਜ ਆਉਣ ਲੱਗੀ ਵੀ ਸਾਡੇ 'ਚ ਕਮੀ ਸੀ।
ਕੋਕਲ ਸੁਣ ਲਾਜੈ।
ਕੋਕਲ ਦੀ ਆਵਾਜ਼ ਮਿੱਠੀ ਲੱਗਦੀ ਹੈ ਸਾਰਿਆਂ ਨੂੰ, ਚੰਗੀ ਹੁੰਦੀ ਆ, ਉਹ ਵੀ ਸੁਹਾਵਣੀ ਹੁੰਦੀ, ਆਵਾਜ਼ ਮਾੜੀ ਨਹੀਂ ਹੁੰਦੀ, ਪਰ ਉਹਦੇ ਨਾਲ ਵੀ ਗਾਹਾਂ ਵਧੀਆ ਗੱਲ ਹੈ ਜਿਹੜਾ Kirtan ਹੈ ਨਾ Gurbani ਦਾ ਜਿਹੜਾ ਗਾਇਨ ਹੈ। ਇਹ ਜਿਹੜੇ ਦੂਸਰੇ ਗਾਇਨ ਨੇ।